ਮੈਂ ਚੱਲਿਆ ਸੀ ਉੱਧਰ ਬਾਈਕੇ। ਇੱਥੇ ਨਾ ਇੱਕ ਬਹੁਤ ਸਿਆਪਾ ਹੀ ਸਮਝ ਲਓ, ਬਹੁਤ ਭੈੜੀ ਗੱਲ ਆ। ਤੁਸੀਂ ਆਪਦਾ ਜੇ ਕੋਈ ਵੀ ਬੈੱਡ, ਕੋਈ ਅਲਮਾਰੀ ਟੁੱਟੀ ਹੋਈ ਜਾਂ ਕੁਛ ਵੀ ਤੁਸੀਂ ਬਾਹਰ ਸਿੱਟਣਾ ਕਿਤੇ, ਊਂ ਤਾਂ ਤੁਸੀਂ ਬਾਹਰ ਸਿੱਟ ਵੀ ਨਹੀਂ ਸਕਦੇ, ਰੱਖ ਵੀ ਨਹੀਂ ਸਕਦੇ, ਹੈ ਨਾ। ਜਿੱਥੇ ਇਹ ਇੱਕ ਜਗ੍ਹਾ ਬਣਾਈ ਹੋਈ ਆ, ਉੱਥੇ ਸਿੱਟਣੇ ਪੈਂਦੇ ਆ। ਹੁਣ ਬਾਈ ਚਾਂਸ ਬੰਦੇ ਕੋਲੇ ਓਡਾ ਸਾਧਨ ਨਹੀਂ ਹੈਗਾ, ਮੰਨ ਲਓ ਜਿਵੇਂ ਆਪਣੇ 407 ਟੈਂਪੂ ਇੱਥੇ ਫਰਗੋਨਾ ਕਹਿ ਦਿੰਦੇ ਆ, ਉਹਦੇ ਵਿੱਚ ਸਿੱਟਣੇ ਪੈਂਦੇ ਆ, ਹੈ ਨਾ। ਪਹਿਲਾਂ ਬੰਦਾ ਉਹ ਕਰੂਗਾ, ਕਰਕੇ ਫਿਰ ਉੱਥੇ ਜਾ ਕੇ ਸਿੱਟ ਕੇ ਆਊਗਾ। ਅਤੇ ਉਹ ਜੇ ਆਪਾਂ ਫਰਗੋਨਾ ਕਰਦੇ ਹਾਂ, 2 ਕਿਲੋਮੀਟਰ 'ਤੇ ਤਾਂ ਹੁੰਦਾ ਵਾ ਜਿੱਥੇ ਸਿੱਟਣਾ ਹੁੰਦਾ ਵਾ। ਫਰਗੋਨੇ ਵਾਲਾ 50 ਯੂਰੋ ਲੈ ਲੂ ਵੱਧ ਤੋਂ ਵੱਧ। ਚੱਲ ਹੁਣ ਮੁੰਡਾ ਜਾਣਦਾ ਸੀ, ਮਿਸਤਰੀਆਂ ਨਾਲ ਮੂਰਾ ਤੋਰੀ ਕਹਿ ਦਿੰਦੇ ਇੱਥੇ, ਉਹਨਾਂ ਨਾਲ ਕੰਮ ਕਰਦਾ, ਉਹਦੇ ਕੋਲੇ ਹੈਗਾ ਵਾ। ਉਹ ਕਹਿੰਦਾ ਚੱਲ ਮੈਂ ਆ ਜਾਊਂਗਾ, ਵੀ ਆਪਾਂ ਦੋ ਹੀ ਤਿੰਨੇ ਜਾਣੇ ਜਾ ਕੇ ਸਿੱਟ ਆਵਾਂਗੇ। ਹੁਣ ਉੱਥੇ ਚੱਲਿਆ ਸੀ ਮੈਂ। ਮੇਰੀ ਬੱਸ ਆਉਣੀ ਵਾਲੀ ਆ 3:15 ਵਜੇ ਦੀ। ਜਦੋਂ ਪਹਿਲਾਂ ਇੱਥੇ ਰਹਿੰਦਾ ਹੁੰਦਾ ਸੀ ਮੈਂ, ਬਹੁਤ ਵਾਰੀ ਵੀਡੀਓ ਬਣਾਈ ਹੈ ਇਸ ਜਗ੍ਹਾ ਦੀ। ਇਹ ਵੀ ਬਹੁਤ ਵਧੀਆ ਜਗ੍ਹਾ ਸੀਗੀ, ਬਹੁਤ ਵਧੀਆ ਜਗ੍ਹਾ ਸੀ ਨਹੀਂ ਹੈ। ਤੇ ਮੀਂਹ ਮੂੰਹ ਪੈਂਦੇ 'ਚ ਇੱਥੇ ਆ ਕੇ ਬਹਿ ਜਾਈਦਾ ਸੀਗਾ, ਜਦੋਂ ਮੀਂਹ ਪੈਂਦਾ ਬਹੁਤ ਵਧੀਆ, ਬਹੁਤ ਵਧੀਆ ਲੱਗਦਾ। ਆ ਦਿਖਾਉਣਾ ਹੁਣ ਤੁਹਾਨੂੰ ਵੀ ਮੈਂ। ਸਿਆਲਾਂ 'ਚ ਧੁੱਪੇ ਬੈਠੇ ਰਹੋ ਛੁੱਟੀ ਵਾਲੇ ਦਿਨ ਉਹ ਮੇਜ਼ਾਂ 'ਤੇ। ਕੋਈ ਫੇਸਤਾ ਲੱਗਦਾ ਇੱਥੇ, ਤਿਆਰੀ ਹੋਣ ਲੱਗੀ ਹੋਈ ਹੈ। ਉਹ ਲਾਇਬ੍ਰੇਰੀ ਹੈ ਇੱਥੇ, ਇਹ ਲਾਇਬ੍ਰੇਰੀ ਵਾਲਿਆਂ ਨੇ ਕੋਈ ਪ੍ਰੋਗਰਾਮ ਕਰਨਾ ਹੋਣਾ। ਉਹ ਬੰਦ ਕੀਤਾ ਹੋਇਆ ਉਹਨਾਂ ਨੇ ਅੱਜ, ਉੱਥੇ ਜਾਣੀ ਆ। ਇਹਨੂੰ ਪੌਂਤੇ ਦੀ ਦਿਆਵਲੋ ਕਹਿੰਦੇ ਨੇ, ਭੂਤਾਂ ਦਾ ਪੁਲ। ਬਹੁਤ ਬਹੁਤ ਪੁਰਾਣਾ ਪੁਲ ਆ ਇਹ ਵੀ। ਤੇ ਜਾ ਕੇ ਫਿਰ ਇਹ ਨਦੀ ਵੀ ਸਮੁੰਦਰ 'ਚ ਜਾ ਡਿੱਗਦੀ ਹੈ।
ਉਹ ਗਾਹ ਪਾਉਂਦਾ ਫਿਰਦਾ ਕੱਲਾ ਹੀ, ਡਾਂਗਾਂ ਮਾਰਦਾ ਫਿਰਦਾ ਉਹ ਜਿਹੜਾ ਘੁਮਾਉਂਦਾ। ਕੱਦ ਦੇਖ ਕਿੱਡਾ, ਉਹ ਖੰਭੇ ਜਿੱਡਾ ਕੀਤਾ ਹੋਇਆ।
Io ho iniziato a fare questi spettacoli tantissimi anni fa, per i compleanni per i bambini, che piacevano un sacco, pagavano tutta me allora.
ਜਵਾਕ ਖੁਸ਼ ਕੀਤੇ ਪਏ ਨੇ ਉਹਨੇ ਗੁਬਾਰੇ ਜਿਹੇ ਕੱਢ ਕੱਢ ਕੇ, ਆਹ ਮੁੰਡੇ ਨੇ। ਉਹਦੇ ਚੋਂ ਭਰਦਾ, ਗੁਬਾਰੇ ਜਿਹੇ ਕੱਢੀ ਜਾਂਦਾ। ਤੇ ਪਹਿਲਾਂ ਨਾ, ਜਦੋਂ ਪਹਿਲਾਂ ਫੇਸਤਾ ਹੁੰਦਾ ਸੀ, ਉਹ ਉੱਥੇ ਹੁੰਦਾ ਸੀਗਾ, ਉਹਦੇ ਅੰਦਰ ਹੁੰਦਾ ਹੁੰਦਾ ਸੀ ਜਾਂ ਉੱਪਰ ਹੁੰਦਾ ਸੀਗਾ। ਤੇ ਅੱਜ ਇਹਨਾਂ ਨੇ ਆਹ ਸੜਕ ਤੇ ਰੱਖਿਆ ਹੋਇਆ ਵਾ ਫੇਸਤਾ, ਹਨਾ। ਤੇ ਉਹ ਦੇਖ ਲਓ, ਇਹ ਪਤਾ ਨਹੀਂ, ਸਮਝ ਨਹੀਂ ਆਉਂਦੀ ਇਹਨਾਂ ਦੀ। ਐਤਵਾਰ ਦੀ ਅੱਜ ਰਾਤ ਨੂੰ ਪਤਾ ਨਹੀਂ ਕੀ ਰੱਖਣ ਦੀ ਲੋੜ ਸੀਗੀ। ਬਸ ਇੰਜੋਏ ਕਰਨਾ, ਟਾਈਮ ਕੱਢਣਾ, ਜਿਵੇਂ ਮਰਜ਼ੀ ਕੱਢਣ, ਹਨਾ। ਤੇ ਹੁਣ ਨਹੀਂ, ਜਿਵੇਂ ਮੇਰੇ ਵਰਗੇ ਨੇ ਤੜਕੇ 4 ਵਜੇ ਕਾ 5 ਵਜੇ ਕੰਮ ਤੇ ਜਾਣਾ ਵਾ, ਉਹ 12-1 ਵਜੇ ਤੱਕ ਕਿਵੇਂ ਦੇਖ ਲਊਗਾ? ਵਧੀਆ ਤਰੀਕੇ ਨਾਲ ਸਾਰੇ ਬੈਠੇ ਖਾਂਦੇ ਪੀਂਦੇ ਨੇ, ਆਪਦਾ ਆਪਦਾ ਇੰਜੋਏ ਕਰਨ ਲੱਗੇ ਹੋਏ। ਆਹ ਜ਼ਿੰਦਗੀ ਆ ਇਹਨਾਂ ਦੀ। ਇਹ ਇੱਥੇ ਅਲੱਗ-ਅਲੱਗ ਬੈਂਡਾਂ ਵਾਲੇ ਨੇ ਜਿਹੜੇ ਵੀਡੀਓ, ਆਹ ਬੈਂਡ ਵਾਲੇ ਨੇ, ਅਲੱਗ-ਅਲੱਗ ਜਗ੍ਹਾ ਤੇ ਲੱਗੇ ਹੋਏ। ਪਹਿਲਾਂ ਦੋ ਜਗ੍ਹਾ ਤੇ ਮਗਰ ਸੀ, ਇੱਕ ਆਹ ਲੱਗੇ ਹੋਏ ਨੇ।
ਪਸੰਦ ਵੀ ਬਹੁਤ ਕਰਦੇ ਆ ਜਵਾਕਾਂ ਨੂੰ, ਗਾਹਾਂ ਐਪਰੀਸ਼ੀਏਟ ਹੀ ਹੁੰਦਾ ਇੰਗਲਿਸ਼ ਦਾ ਲਫ਼ਜ਼, ਐਪਰੀਸ਼ੀਏਟ ਵੀ ਬਹੁਤ ਕਰਦੇ ਆ। ਨਾਲੇ ਯਾਰ ਬਹੁਤ ਘੱਟ ਇਹੋ ਜਿਹੇ, ਬਹੁਤ ਘੱਟ ਇਹੋ ਜਿਹੇ ਚਾਂਸ ਹੋਣਗੇ ਵੀ ਜਿਨ੍ਹਾਂ ਨੂੰ, ਜਿਹੜੇ ਟੈਨਸ਼ਨ ਭਰੀ ਜ਼ਿੰਦਗੀ ਜਿਉਂਦੇ ਆ ਨਾ, ਫੁੱਲ ਇੰਜੋਏ ਕਰਦੇ ਆ ਜ਼ਿੰਦਗੀ ਦਾ। ਆ ਹੁਣ ਦੇਖ ਲਓ, ਤਿੰਨ ਦਿਨ ਹੋ ਗਏ, ਸ਼ੁੱਕਰਵਾਰ ਦੇ ਲੱਗੇ ਹੋਏ ਨੇ, ਠੀਕ ਆ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 3 ਦਿਨ ਹੋ ਗਏ ਲਗਾਤਾਰ ਫੇਸਤੇ ਚੱਲਦਿਆਂ ਨੂੰ। ਤੇ ਗਾਹਾਂ ਵੀ ਹੁਣ ਐਂ ਚੱਲੀ ਜਾਣੇ ਆ, ਕਿਉਂਕਿ ਮੌਸਮ ਵਧੀਆ ਹੋ ਗਿਆ ਨਾ। ਸਿਰਫ ਗਰਮੀਆਂ 'ਚ ਮਹੀਨਾ ਕੁ ਰੁਕਦੇ ਆ ਇਹ। ਹੁਣ ਤਾਂ ਆਪਾਂ ਸਿਆਲਾਂ ਦੇ ਵਿੱਚ ਕ੍ਰਿਸਮਸ ਤੱਕ ਇਹੀ ਕੰਮ ਚੱਲਣਾ ਇਹਨਾਂ ਦਾ। ਤੇ ਹਫ਼ਤੇ ਦੇ ਵਿੱਚ ਦੇਖ ਲਓ 3 ਦਿਨ, 3 ਦਿਨ ਨਹੀਂ ਤਾਂ 2 ਦਿਨ ਤਾਂ ਪੱਕੇ ਹੀ ਨੇ ਨਾ, ਜਿਹੜੇ ਦਿਨ ਇਹਨਾਂ ਨੇ ਆਏਂ ਬਾਹਰ ਬਸ ਇੰਜੋਏ ਕਰਨਾ ਆਪਦਾ। ਇਹ ਵੀ ਨਹੀਂ ਵੀ ਕਲੱਬਾਂ ਕਲੁੱਬਾਂ ਦੇ ਵਿੱਚ ਨਾ, ਆਏਂ ਬਹੁਤਾ ਇੰਜੋਏ ਕਰਦੇ ਆ। ਸਾਰੇ ਹੀ ਨਾ ਸਕੂਲਾਂ ਵਾਲੇ ਹੀ ਮੁੰਡੇ ਨੇ ਸਾਰੇ, ਇਹ ਨਹੀਂ ਕੋਈ ਬੜਾ ਵਾ। ਆਹ ਜਿਹੜਾ ਬੈਂਡ ਆ ਨਾ, ਸਾਰਾ ਹੀ ਸਕੂਲਾਂ ਵਾਲੇ ਮੁੰਡਿਆਂ ਦਾ ਹੀ ਆ। ਉਹ ਵੀ ਉਹ ਜਿਹੜਾ ਬੈਂਡ ਤੇ ਬੈਠਾ, ਉਹ ਵੀ ਜਵਾਕ ਜਿਹਾ ਹੀ ਆ। ਕੋਈ ਜਵਾਕ, ਕੋਈ ਜਵਾਨ, ਬੁੜ੍ਹੇ, ਸਾਰੇ ਹੀ ਇੰਜੋਏ ਕਰਨ ਲੱਗੇ ਹੋਏ ਨੇ। 3 ਦਿਨ ਪੂਰਾ ਘੁੰਮੇ, ਪੂਰਾ ਇੰਜੋਏ ਕੀਤਾ। ਜਿੰਨੇ ਵੀ ਇਹਨਾਂ ਦੇ ਦੋ ਤਿੰਨ ਫੇਸਤੇ ਸੀਗੇ, ਪੂਰੇ ਇੰਜੋਏ ਕੀਤੇ। ਠੀਕ ਆ ਜੀ, ਵੀਰ ਬਣ ਕੇ ਜੇ ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਕੀਤਾ ਹੋਇਆ, ਉਹ ਲਾਈਕ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਆ। ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।